ਹੈਲੋ, ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੇਖੋ, ਹੁਣ ਸਰਦੀਆਂ ਖਤਮ ਹੋ ਚੁੱਕੀਆਂ ਨੇ ਤੇ ਗਰਮੀਆਂ ਸਟਾਰਟ ਹੋ ਰਹੀਆਂ ਨੇ। ਪਹਿਲਾਂ ਆਪਾਂ ਸਰਦੀਆਂ ਸ਼ੁਰੂ ਹੋਣ ਵੇਲੇ ਇੱਕ ਵੀਡੀਓ, ਦੋ ਵੀਡੀਓ ਪਾਈਆਂ ਸੀਗੀਆਂ, ਜਿਹੜੀਆਂ ਕਿ ਮੇਰੀਆਂ ਭੈਣਾਂ ਨੇ ਬਹੁਤ ਪਸੰਦ ਕੀਤੀਆਂ ਸੀਗੀਆਂ। ਪਰ ਹੁਣ ਸਰਦੀਆਂ ਜਾ ਰਹੀਆਂ ਨੇ ਤੇ ਸਾਰਿਆਂ ਨੂੰ ਹਨਾ ਟੈਨਸ਼ਨ ਹੋਈ ਪਈ ਹੈ ਵੀ ਹੁਣ ਆਪਾਂ ਨੇ ਜਿਹੜੇ ਭਾਰੀ ਤੋਂ ਭਾਰੀ ਕੰਬਲ ਨੇ, ਉਦੋਂ ਦੇਖੋ ਮੈਂ ਕੰਬਲ ਜਿਹੜਾ ਧੋਤਾ ਸੀ ਉਹ ਹਲਕਾ ਸੀਗਾ, ਪਰ ਜਿਹੜੇ ਇਹ ਕੰਬਲ ਨੇ ਨਾ, ਇਹ ਬਹੁਤ ਹੈਵੀ ਕੰਬਲ ਨੇ ਹਨਾ, ਚੱਕੇ ਵੀ ਨਹੀਂ ਜਾ ਰਹੇ ਹੈਗੇ ਮੇਰੇ ਤੋਂ। ਅਗਰ ਮੈਂ ਤੁਹਾਨੂੰ ਪ੍ਰੋਪਰ ਚੱਕ ਕੇ ਦਿਖਾਵਾਂ ਤਾਂ ਨਹੀਂ ਚੱਕੇ ਜਾਂਦੇ ਹਨਾ। ਇਹ ਦੋਨੋਂ ਹੀ ਆਪਣੇ ਕੰਬਲ ਬਹੁਤ ਭਾਰੀ ਨੇ। ਤੇ ਦੇਖੋ, ਹੁਣ ਆਪਾਂ ਇਹਨਾਂ ਨੂੰ ਡਰਾਈ ਕਲੀਨ ਕਰਵਾਵਾਂਗੇ ਤਾਂ ਘੱਟੋ ਘੱਟ ਆਪਣਾ 700, 1000 ਰੁਪਇਆ ਡਰਾਈ ਕਲੀਨ ਵਾਲੇ ਲੈ ਲੈਂਦੇ ਨੇ। ਤੇ ਨਾਲੇ ਆਪਾਂ ਨੂੰ ਐ ਰਹਿੰਦਾ ਵੀ ਹਨਾ ਪਤਾ ਨਹੀਂ ਕਿੱਦਾਂ ਉਹਨਾਂ ਨੇ ਕੀਤੀ ਹੋਣੀ ਹੈ, ਉਹ ਇੰਨਾ ਹਾਰਮਫੁਲ ਜਿਹੜੇ ਕੈਮੀਕਲ ਵਿੱਚ ਪਾ ਦਿੰਦੇ ਨੇ। ਇੱਕ ਵਾਰ ਅਸੀਂ ਨੇ ਇਹ ਵਾਲਾ ਕੰਬਲ ਡਰਾਈ ਕਲੀਨ ਕਰਵਾਇਆ ਸੀਗਾ, ਮੈਂ ਤੁਹਾਨੂੰ ਦਿਖਾਉਣੀ ਆ ਨਾ, ਜਿਹੜੀ ਇਹਦੀ ਕੰਨੀ ਹੈ ਨਾ ਜਲਾਤੀ ਸੀਗੀ ਉਹਨਾਂ ਨੇ। ਤੇ ਉਸ ਤੋਂ ਬਾਅਦ ਫਿਰ ਨਾ ਕਾਫੀ ਸਾਲ ਹੋ ਗਏ ਸੀ ਉਦੋਂ ਕਰਵਾਇਆ ਸੀਗਾ। ਉਸ ਤੋਂ ਬਾਅਦ ਕਦੇ ਵੀ ਇਹਨੂੰ ਮੈਂ ਡਰਾਈ ਕਲੀਨ ਨਹੀਂ ਕਰਵਾਇਆ, ਘਰ ਦੇ ਵਿੱਚ ਹੀ ਇਹਨਾਂ ਨੂੰ ਡਰਾਈ ਕਲੀਨ ਕਰ ਲੈਂਦੇ ਆ। ਕਿਵੇਂ? ਦੇਖੋ, ਇੱਕ ਤਾਂ ਜੇ ਤੁਹਾਡੇ ਕੰਬਲ ਘੱਟ ਮਤਲਬ ਕਿ ਗੰਦੇ ਆ ਹਨਾ, ਵੀ ਆਪਾਂ ਨੂੰ ਹੁੰਦਾ ਵੀ ਹਾਂ ਆਪਾਂ ਕਵਰ ਵਗੈਰਾ ਚੜਾ ਕੇ ਰੱਖਦੇ ਹਾਂ। ਦੇਖੋ, ਇਸ ਤਰੀਕੇ ਨਾਲ ਉਹਨਾਂ ਨੇ ਨਾ ਡਰਾਈ ਕਲੀਨ ਕੀਤੀ ਸੀ, ਇਹਨੂੰ ਜਲਾਤਾ ਸੀਗਾ ਨਾ। ਬਹੁਤ ਮਹਿੰਗੇ ਮਹਿੰਗੇ ਆਪਾਂ ਨਾ ਕੰਬਲ ਲੈਂਦੇ ਆਂਗੇ, ਫਿਰ ਡਰ ਵੀ ਰਹਿੰਦਾ ਵੀ ਕੀ ਪਤਾ ਉਹਨਾਂ ਨੇ ਕੀ ਕੀਤਾ, ਉਹ ਕਿੰਨਾ ਕੈਮੀਕਲ ਪਾਇਆ ਹੋਊਗਾ। ਨਾਲੇ ਜਿਹੜੇ ਇਹਨਾਂ ਦੇ ਕਲਰ ਨੇ ਨਾ, ਉਹ ਫਿੱਕੇ ਪੈਣ ਲੱਗ ਜਾਂਦੇ ਨੇ ਆਪਾਂ ਜਦੋਂ ਨਾ ਡਰਾਈ ਕਲੀਨ ਬਾਰ-ਬਾਰ ਕਰਵਾਈ ਜਾਂਦੇ ਆ। ਤੇ ਇੱਕ ਮੇਰੇ ਭੈਣਾਂ ਨੂੰ ਆਦਤ ਹੁੰਦੀ ਹੈਗੀ ਹਨਾ, ਉਹ ਨਾ ਈਜੀ ਦੇ ਵਿੱਚ ਇਹਨਾਂ ਨੂੰ ਧੋਂਦੀਆਂ ਨੇ, ਜਦ ਕਿ ਇਹ ਜਿਹੜੇ ਕੰਬਲ ਹੁੰਦੇ ਆ ਨਾ, ਇਹ ਈਜੀ ਦੇ ਵਿੱਚ ਨਹੀਂ ਧੋਤੇ ਜਾਂਦੇ। ਈਜੀ ਥੋੜੀ ਬਹੁਤੀ ਪਾ ਸਕਦੇ ਹੋ ਅਗਰ ਤੁਹਾਡੇ ਕੰਬਲ ਜ਼ਿਆਦਾ ਹਨਾ ਗੰਦੇ ਹੈਗੇ। ਨਹੀਂ, ਇਹਨਾਂ ਨੂੰ ਧੋਣ ਵਾਸਤੇ ਕੀ ਤੁਹਾਨੂੰ ਚਾਹੀਦਾ? ਮਸ਼ੀਨ ਵਿੱਚ ਤੁਸੀਂ ਇਹਨੂੰ ਆਸਾਨੀ ਨਾਲ ਧੋ ਸਕਦੇ ਹੋ। ਦੇਖੋ, ਵੈਸੇ ਤਾਂ ਜਿਵੇਂ ਆਪਾਂ ਟੱਬ ਵਗੈਰਾ ਵਿੱਚ ਪਾ ਕੇ ਨਾ ਲੱਤਾਂ ਨਾਲ ਧੋਣੇ ਆ ਹਨਾ, ਜਾਂ ਚੱਕ ਚੱਕ ਕੇ ਧੋਣੇ ਤਾਂ ਬਹੁਤ ਮੁਸ਼ਕਿਲ ਹੁੰਦੀ ਹੈ। ਤਾਂ ਆਪਾਂ ਇਹਨੂੰ ਮਸ਼ੀਨ ਦੇ ਵਿੱਚ ਬਹੁਤ ਆਸਾਨੀ ਨਾਲ ਧੋ ਸਕਦੇ ਹਾਂ, ਚਾਹੇ ਤੁਹਾਡੀ ਮਸ਼ੀਨ ਵੱਡੀ ਹੈ ਚਾਹੇ ਛੋਟੀ ਹੈ। ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿਸ ਤਰੀਕੇ ਦੇ ਨਾਲ। ਤੇ ਇਹਦੇ ਵਿੱਚ ਪਾਉਣਾ ਕੀ ਹੈ, ਚਾਹੇ ਜਿੰਨਾ ਮਰਜ਼ੀ ਤੁਹਾਡਾ ਕੰਬਲ ਗੰਦਾ, ਨਾ ਤਾਂ ਉਹਦਾ ਜਿਹੜਾ ਬੂਰ ਹੈ ਉਹਨੂੰ ਕੁਝ ਹੋਊਗਾ, ਬਿਲਕੁਲ ਸੌਫਟ, ਦੇਖੋ ਆਪਣੇ ਵਾਲਾਂ ਦੀ ਤਰ੍ਹਾਂ ਇਹ ਸੌਫਟ ਹੁੰਦੇ ਆ ਨਾ। ਜਿਹੇ ਜਿਹਾ ਤੁਹਾਡਾ ਕੰਬਲ ਹੈਗੇ ਨੇ ਉਦਾਂ ਹੀ ਰਹਿਣਗੇ, ਚਾਹੇ ਤੁਸੀਂ 10 ਸਾਲ 20 ਸਾਲ ਉਹਨਾਂ ਨੂੰ ਰੱਖ ਲਿਓ, ਬਿਲਕੁਲ ਖਰਾਬ ਨਹੀਂ ਹੋਣਗੇ। ਤੇ ਧੋਣ ਦਾ ਤਰੀਕਾ ਮੈਂ ਤੁਹਾਨੂੰ ਦੱਸੂੰਗੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਚੰਗੀ ਲੱਗੀ ਤਾਂ ਲਾਈਕ ਵੀ ਕਰਨਾ ਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦੇਣਾ। ਹੁਣ ਆਪਾਂ ਇਹਨੂੰ ਧੋਵਾਂਗੇ ਮਸ਼ੀਨ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ ਹੈ, ਮਸ਼ੀਨ ਦੇ ਵਿੱਚ ਆਪਾਂ ਪਾ ਲੈਂਦੇ ਹਾਂ ਪਾਣੀ। ਦੇਖੋ, ਇੱਕ ਮੈਂ ਤੁਹਾਨੂੰ ਗੱਲ ਦੱਸ ਰਹੀ ਸੀ, ਅਗਰ ਤੁਹਾਡੇ ਕੰਬਲ ਮੈਲੇ ਆ, ਦੇਖੋ ਵੈਸੇ ਇਹ ਇੰਨੇ ਮੈਲੇ ਨਹੀਂ ਹੈਗੇ, ਗੰਦੇ ਨਹੀਂ ਹੈਗੇ, ਕਿਉਂਕਿ ਆਪਾਂ ਕਵਰ ਚੜਾ ਕੇ ਰੱਖਦੇ ਨਾ ਉੱਪਰ ਹਨਾ, ਫਿਰ ਵੀ ਰੱਖਣ ਵੇਲੇ ਆਪਾਂ ਨੂੰ ਹੁੰਦਾ ਵੀ ਇੱਕ ਵਾਰੀ ਨਾ ਸਾਫ਼ ਕਰ ਦਈਏ ਆਪਾਂ ਨੂੰ। ਜੇ ਤੁਹਾਡਾ ਕੰਬਲ ਲੱਗਦਾ ਤੁਹਾਨੂੰ ਵੀ ਬਿਲਕੁਲ ਐਦਾਂ ਵੀ ਗੰਦਾ ਨਹੀਂ ਹੈਗਾ ਕਿਤੋਂ ਵੀ, ਤਾਂ ਮੈਂ ਤੁਹਾਨੂੰ ਹਨਾ ਆਪਣੀ ਦੂਸਰੀ ਵੀਡੀਓ ਦਾ ਲਿੰਕ ਪਾ ਦੂੰਗੀ ਇਹਦੇ ਵਿੱਚ, ਤਾਂ ਤੁਸੀਂ ਉਸ ਤਰੀਕੇ ਨਾਲ ਇਹਨੂੰ ਭਾਫ ਨਾਲ ਹੀ ਠੀਕ ਕਰਕੇ ਰੱਖ ਦਿਓ। ਕੋਈ ਤੁਹਾਡੇ ਕੰਬਲ ਚੋਂ ਸਮੈਲ ਨਹੀਂ ਆਉਂਦੀ, ਕੋਈ ਇਹ ਗੰਦਾ ਨਹੀਂ ਹੁੰਦਾ, ਕੋਈ ਕੀਟਾਣੂ ਨਹੀਂ ਪੈਦਾ ਹੁੰਦੇ। ਤੇ ਆਓ ਹੁਣ ਆਪਾਂ ਮਸ਼ੀਨ ਦੇ ਵਿੱਚ ਇਹਨੂੰ ਕਿਵੇਂ ਧੋਈਏ। ਹਾਂਜੀ, ਹੁਣ ਆਪਾਂ ਨੇ ਮੀਡੀਅਮ ਤੱਕ ਪਾਣੀ ਪਾ ਲਿਆ ਹੈਗਾ। ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਜੇ ਤਾਂ ਜ਼ਿਆਦਾ ਗੰਦਾ ਹੈ ਨਾ ਕੰਬਲ, ਤਾਂ ਤੁਸੀਂ ਇਹਦੇ ਵਿੱਚ ਈਜੀ ਪਾ ਸਕਦੇ ਹੋ। ਈਜੀ ਪਾਉਣੀ ਕਿੰਨੀ ਕੁ ਹੈ? ਥੋੜੀ ਜੀ, ਕਿਉਂਕਿ ਆਪਾਂ ਈਜੀ ਦੇ ਵਿੱਚ ਇਹਨਾਂ ਨੂੰ ਧੋਣ ਲੱਗ ਜਾਂਦੇ ਆ ਤੇ ਫਿਰ ਈਜੀ ਨਿਕਲਣ 'ਚ ਨਹੀਂ ਆਉਂਦੀ। ਅਗਰ ਈਜੀ ਤੁਸੀਂ ਪਾਉਣੀ ਹੈ ਤਾਂ ਬਿਲਕੁਲ ਥੋੜੀ ਜੀ, ਅੱਧਾ ਕੁ ਚਮਚ ਹੈ ਨਾ ਆਪਾਂ ਈਜੀ ਦਾ ਪਾ ਲਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਚਲਾ ਦਿੰਨੇ ਆ।
ਤੇ ਤੁਸੀਂ ਪਾਉਣਾ ਕੀ ਹੈ? ਸ਼ੈਂਪੂ। ਸ਼ੈਂਪੂ ਦੇ ਵਿੱਚ ਧੋਇਆ ਕਰੋ ਇਹਨਾਂ ਨੂੰ, ਕਿਉਂਕਿ ਸ਼ੈਂਪੂ ਦੇ ਨਾਲ ਨਾ ਤਾਂ ਇਹਨਾਂ ਦੀ ਸ਼ਾਈਨਿੰਗ ਜਾਂਦੀ ਹੈ ਤੇ ਨਾ ਹੀ ਇਹਨਾਂ ਦੇ ਵਿੱਚ ਬੂਰ ਉੱਠਦੇ ਆ ਤੇ ਨਾ ਹੀ ਤੁਹਾਨੂੰ ਇਹ ਹੋਏਗਾ ਵੀ ਸਾਡੇ ਕੰਬਲ ਨੇ ਜਿਹੜੇ ਸੁੰਗੜ ਜਾਣਗੇ ਜਾਂ ਖਰਾਬ ਹੋ ਜਾਣਗੇ। ਤੇ ਇਸ ਤਰੀਕੇ ਦੇ ਨਾਲ ਆਪਾਂ, ਕਿਉਂਕਿ ਇਹ ਕੰਬਲ ਜ਼ਿਆਦਾ ਆਪਣੇ ਗੰਦੇ ਨਹੀਂ ਹੈਗੇ, ਇਸ ਲਈ ਆਪਾਂ ਨੇ ਇੱਕ ਢੱਕਣ ਪਾਇਆ ਸ਼ੈਂਪੂ ਦਾ। ਅਗਰ ਤੁਹਾਨੂੰ ਲੱਗਦਾ ਵੀ ਗੰਦੇ ਨੇ ਤਾਂ ਦੋ ਢੱਕਣ ਪਾ ਲਓ। ਤੇ ਅੱਧਾ ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਦਾ। ਉਹ ਕਾਹਦੇ ਲਈ? ਕਿਉਂਕਿ ਜਿਹੜਾ ਉਹ ਨਮਕ ਹੈ ਨਾ, ਉਹ ਜਿੰਨੇ ਵੀ ਕੀਟਾਣੂ ਵਗੈਰਾ ਹੁੰਦੇ ਨੇ, ਉਹ ਸਾਰਿਆਂ ਨੂੰ ਖਤਮ ਕਰ ਦਿੰਦਾ ਤੇ ਤੁਹਾਡੇ ਕੰਬਲ ਬਹੁਤ ਸੋਹਣੇ ਹੋਣਗੇ। ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ, ਜਿਹੜਾ ਅੱਧਾ ਕੰਬਲ ਹੈਗਾ ਉਹਨੂੰ ਪਾਵਾਂਗੇ। ਜਿਹੜਾ ਅੱਧਾ ਕੰਬਲ ਹੈਗਾ ਉਹਨੂੰ ਆਪਾਂ ਸਾਈਡ ਤੇ ਰੱਖਾਂਗੇ। ਦੂਸਰੀ ਸਾਈਡ ਜਿੱਧਰ ਆਪਾਂ ਹਨਾ ਸੁਕਾਉਣੇ ਆ ਕੱਪੜੇ, ਉਧਰ ਰੱਖ ਲਓ, ਚਾਹੇ ਤੁਸੀਂ ਇਹਨੂੰ ਨੀਚੇ ਲਟਕਾ ਕੇ ਰੱਖ ਲਓ, ਜਿਵੇਂ ਮਰਜ਼ੀ ਕਰ ਲਓ। ਓਨਾ ਕੁ ਕੰਬਲ ਇਹਦੇ ਵਿੱਚ ਪਾਉਣਾ ਆਪਣੇ, ਜਿੰਨਾ ਕੁ ਆਪਣਾ ਹਿੱਲ ਜੇ। ਇਹ ਨਹੀਂ ਹੈਗਾ ਵੀ ਆਪਾਂ ਮਸ਼ੀਨ ਦੀ ਹਨਾ ਮੋਟਰ ਮਚਾ ਲਈ, ਕਿਉਂਕਿ ਕਈ ਭੈਣਾਂ ਦੇ ਮੈਨੂੰ ਉਦੋਂ ਮੈਸੇਜ ਆਏ ਸੀ ਵੀ ਦੀਦੀ ਸਾਡੇ ਨਾ, ਮੈਂ ਕਿਸੇ ਦੀ ਵੀਡੀਓ ਦੇਖ ਕੇ ਨਾ ਇਦਾਂ ਹੀ ਸਾਰਾ ਕੰਬਲ ਪਾ ਲਿਆ ਤੇ ਸਾਡੀ ਮੋਟਰ ਮੱਚ ਗਈ। ਤੇ ਓਨਾ ਕੁ ਪਾਉਣਾ, ਪਹਿਲਾਂ ਦੇਖ ਲੈਣਾ ਵੀ ਸਾਡਾ ਕੰਬਲ ਵਿੱਚ ਹਿੱਲ ਰਿਹਾ, ਓਨਾ ਕੁ ਹੀ ਪਾਉਣਾ। ਦੇਖੋ, ਇਹ ਚੀਜ਼ਾਂ ਛੋਟੀ ਛੋਟੀਆਂ ਹੁੰਦੀਆਂ ਨੇ ਹਨਾ। ਮੈਂ ਅਕਸਰ ਕਹਿੰਦੀ ਹਾਂ ਵੀ YouTube ਤੇ ਆਪਾਂ ਕੋਈ ਵੀ ਚੀਜ਼ ਦੇਖਦੇ ਆ ਨਾ, ਮੈਂ ਆਪਣੀ ਵੀਡੀਓ ਤੇ ਵੀ ਕਹਿੰਦੀ ਵੀ ਪਹਿਲਾਂ ਉਹਨੂੰ ਸਰਚ ਕਰ ਲਿਆ ਕਰੋ, ਫੇਰ ਹਨਾ ਕੋਈ ਵੀ ਚੀਜ਼ ਵਰਤਿਆ ਕਰੋ। ਤਾਂ ਹੁਣ ਆਪਾਂ ਨੇ ਕੀ ਕਰਨਾ ਹੈ? ਦੇਖੋ, ਐਨ ਪ੍ਰੋਪਰ ਚੰਗੇ ਤਰੀਕੇ ਨਾਲ ਮਤਲਬ ਕਿ ਇਹਦੇ ਵਿੱਚ ਹਿੱਲ ਰਿਹਾ। ਇਹ 12 ਲੀਟਰ ਦੀ ਆਪਣੀ ਮਸ਼ੀਨ ਹੈਗੀ ਹੈ ਨਾ, 12 ਕਿਲੋ ਦੀ। ਤੇ ਇਹਦੇ ਵਿੱਚ ਜੇ ਮੈਂ ਇਹਨੂੰ ਸਾਰੇ ਨੂੰ ਵੀ ਪਾ ਦੂੰ, ਇਹ ਸਾਰਾ ਵੀ ਹਿੱਲ ਜੂਗਾ ਨਾ, ਪਰ ਨਹੀਂ ਆਪਾਂ, ਕਿਉਂਕਿ ਸੇਫਟੀ ਬਹੁਤ ਜ਼ਰੂਰੀ ਆ। ਹੁਣ ਆਪਾਂ ਇਹਨੂੰ ਅੱਧੇ ਨੂੰ ਪਾਵਾਂਗੇ, ਪਹਿਲਾਂ ਅੱਧਾ ਧੋਤਾ ਜਾਊਗਾ, ਫਿਰ ਤੁਹਾਨੂੰ ਦਿਖਾਉਣੇ ਆ ਅੱਗੇ। ਹਾਂਜੀ, ਹੁਣ ਆਪਣਾ ਇੱਕ ਸਾਈਡ ਤੋਂ ਇਹ ਕੰਬਲ ਧੋਤਾ ਗਿਆ, ਹੁਣ ਆਪਾਂ ਇਹਨੂੰ ਕਰ ਦਾਂਗੇ ਬੰਦ। ਹੁਣ ਜਿਹੜਾ ਆਪਣੀ ਦੂਸਰੀ ਸਾਈਡ ਹੈ, ਇਹਨੂੰ ਆਪਾਂ ਦੇਖੋ ਇਸ ਤਰੀਕੇ ਨਾਲ ਹਨਾ, ਜੇ ਆਪਾਂ ਚੱਕਾਂਗੇ ਨਹੀਂ ਚੱਕਿਆ ਜਾਂਦਾ ਹਨਾ, ਕਿਉਂਕਿ ਬਹੁਤ ਭਾਰੀ ਹੈ ਇਹ। ਤਾਂ ਆਪਾਂ ਇਹਨੂੰ ਹਲਕੇ ਹਲਕੇ ਹੱਥ ਨਾਲ ਨਾ ਇਦਾਂ ਨਿਚੋੜ ਨਿਚੋੜ ਕੇ, ਬਸ ਇਦਾਂ ਦੱਬ ਦੱਬ ਕੇ, ਕਿਉਂਕਿ ਦੇਖੋ ਇੱਕ ਤਾਂ ਭੈਣਾਂ ਨੂੰ ਨਾ ਕਮਰ ਦਰਦ ਦੀ ਬਹੁਤ ਪ੍ਰੋਬਲਮ ਆ ਰਹੀ ਹੈ ਨਾ, ਪਰ ਹੁੰਦਾ ਵੀ ਹੈ ਵੀ ਚਲੋ ਚਾਰ ਪੈਸੇ ਵੀ ਬਚ ਜਾਣਗੇ ਆਪਣੇ ਹਨਾ। ਤਾਂ ਇਹਨੂੰ ਹੌਲੀ ਹੌਲੀ ਨਾ ਚੱਕ ਚੱਕ ਕੇ ਆਪਾਂ ਦੂਸਰੀ ਸਾਈਡ ਰੱਖ ਦਾਂਗੇ। ਹਾਂਜੀ, ਤੇ ਹੁਣ ਆਪਾਂ ਅੱਧਾ ਕੰਬਲ ਦੇਖੋ ਸਾਈਡ ਤੇ ਰੱਖਤਾ ਜਿਹੜਾ ਧੋਤਾ ਗਿਆ ਸੀ, ਤੇ ਹੁਣ ਆਪਾਂ ਜਿਹੜਾ ਦੂਸਰਾ ਹੈਗਾ ਉਹਨੂੰ ਆਪਾਂ ਧੋਣ ਲਈ ਪਾਤਾ ਵਿੱਚ। ਦੇਖੋ ਸਾਡਾ ਨਾ ਥੋੜਾ ਜਿਹਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਮਸ਼ੀਨ ਨਾ ਥੋੜੀ ਜਿਹੀ ਫਾਸਟ ਚੱਲਦੀ ਹੈ, ਤੇਜ਼ ਚੱਲਦੀ ਹੈ, ਹੈਵੀ ਤੇ ਲਾਈ ਹੋਈ ਹੈਗੀ। ਦੇਖੋ ਆਪਣੀ ਇਹ ਨਾ ਇਹਨੂੰ ਸਾਰੇ ਨੂੰ ਵੀ ਧੋ ਦੂਗੀ, ਖਿੱਚਦੀ ਹੈਗੀ ਵਿੱਚ ਹਨਾ, ਤੇ ਇਸ ਲਈ ਤੁਹਾਨੂੰ ਥੋੜਾ ਜਿਹਾ ਇੱਕ ਪਾਸਿਓਂ ਫੜ ਕੇ ਰੱਖਿਆ ਪਿਆ। ਪਹਿਲਾਂ ਮੈਂ ਫੜਿਆ ਹੋਇਆ ਸੀ, ਹੁਣ ਬੇਟੇ ਨੇ ਫੜਿਆ ਹੋਇਆ। ਤੁਸੀਂ ਨਾ ਇਹਨੂੰ ਸਾਈਡ ਤੇ ਲਮਕਾ ਕੇ ਵੀ ਰੱਖ ਸਕਦੇ ਹੋ ਤੇ ਇਦਾਂ ਹੈਲਪ ਕਰਾ ਲੈਣੇ, ਕਿਉਂਕਿ ਆਪਾਂ ਛੁੱਟੀ ਛਾਟੀ ਵਾਲੇ ਦਿਨ ਬੱਚਿਆਂ ਨੂੰ ਵੀ ਲਾ ਲੈਂਦੇ ਹਾਂ, ਸਾਰੇ ਪਰਿਵਾਰ ਦੇ ਨਾਲ ਲੱਗ ਕੇ ਹੀ ਧੋਣ ਵਾਲਾ ਹੁੰਦਾ ਇਹਨਾਂ ਦਾ ਕੰਮ ਨਾ। ਤੇ ਹੁਣ ਆਪਾਂ ਇਹਨੂੰ ਧੋ ਲਾਂਗੇ, ਧੋ ਕੇ ਫਿਰ ਆਪਾਂ ਇਹਨੂੰ ਹੁਣ ਪਾਣੀ ਕਿਵੇਂ ਕੱਢਾਂਗੇ ਇਹਦਾ, ਜਿਹੜਾ ਇਹ ਸਰਫ ਵਗੈਰਾ ਵਾਲਾ ਹੈ ਨਾ, ਤੇ ਇਹਨੂੰ ਸੁਕਾਵਾਂਗੇ ਕਿਵੇਂ, ਤੁਹਾਨੂੰ ਸਾਰਾ ਕੁਝ ਦਿਖਾਉਣੇ ਆ ਆਪਾਂ। ਤੇ ਹੁਣ ਆਪਾਂ ਨੇ ਇਹਨੂੰ ਹਨਾ ਮਸ਼ੀਨ ਦੇ ਵਿੱਚੋਂ ਕੱਢ ਲਿਆ ਦੇਖੋ, ਜੇ ਤਾਂ ਤੁਹਾਡਾ ਕੰਬਲ ਛੋਟਾ ਹੈ, ਮੈਂ ਪਹਿਲਾਂ ਵੀ ਵੀਡੀਓ ਵਿੱਚ ਦਿਖਾਇਆ ਸੀ ਦੂਸਰੀ ਦੇ, ਜੇ ਤਾਂ ਛੋਟਾ ਹੈ ਫਿਰ ਤਾਂ ਆਪਾਂ ਇਹਨੂੰ ਹਨਾ ਜਿਹੜੀ ਆਪਣੀ ਸੁਕਾਉਣ ਵਾਲੀ ਮਸ਼ੀਨ, ਸੌਰੀ, ਧੋਣ ਵਾਲੀ ਮਸ਼ੀਨ ਹੈ, ਉਹਦੇ ਵਿੱਚ ਹੀ ਪਾਣੀ ਪਾ ਕੇ ਆਪਾਂ ਇਹਨੂੰ ਦੋ ਚਾਰ ਗੇੜੇ ਦਵਾਵਾਂਗੇ, ਪਾਣੀ ਨੂੰ ਡਰੇਨ ਕਰ ਦਾਂਗੇ, ਮਤਲਬ ਕਿ ਕੱਢ ਦਾਂਗੇ। ਦੁਬਾਰਾ ਤੋਂ ਫੇਰ ਪਾਣੀ ਪਾ ਲਾਂਗੇ, ਫੇਰ ਕੱਢ ਦਾਂਗੇ। ਇਸੇ ਤਰੀਕੇ ਨਾਲ ਹਨਾ ਮਤਲਬ ਕਿ ਧੋਣ ਵਾਲੀ ਮਸ਼ੀਨ ਦੇ ਵਿੱਚ ਹੀ ਧੋਤਾ ਜਾਵੇਗਾ। ਤੁਸੀਂ ਇਹਨੂੰ ਅੱਧਾ ਅੱਧਾ ਕਰਕੇ ਵੀ ਉਸ ਤਰੀਕੇ ਨਾਲ ਕਰ ਸਕਦੇ ਹੋ, ਪਰ ਨਹੀਂ ਤਾਂ ਤੁਸੀਂ ਇਦਾਂ ਕੋਈ ਮੰਜਾ ਜਾਂ ਕੋਈ ਚੇਅਰ ਹਨਾ ਉਹਦੇ ਉੱਪਰ ਰੱਖ ਲਓ ਇਹਨੂੰ। ਤੇ ਹੁਣ ਆਪਾਂ ਇਹਦੇ ਉੱਪਰ ਡਾਇਰੈਕਟ ਪਾਣੀ ਪਾ ਦਾਂਗੇ। ਬਸ ਥੋੜਾ ਥੋੜਾ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ ਤਾਂ ਕਿ ਸਾਰੇ ਹਨਾ ਆਪਣੇ ਇਹਦੇ ਤੇ ਜਿੰਨੀ ਵੀ ਆਪਣੀ ਸਰਫ ਹੈਗੀ ਹੈ, ਇਹਦੇ ਵਿੱਚ ਈਜੀ ਵਗੈਰਾ, ਸ਼ੈਂਪੂ ਵਗੈਰਾ ਜੋ ਵੀ ਆਪਾਂ ਨੇ ਪਾਇਆ, ਉਹ ਸਾਰਾ ਨਿਕਲ ਜੂਗਾ। ਇਸ ਤਰੀਕੇ ਨਾਲ ਨਾ ਭੈਣਾਂ ਕੱਲੀਆਂ ਵੀ ਇਹਨਾਂ ਨੂੰ ਹਨਾ ਧੋ ਸਕਦੇ ਹੋ ਤੁਸੀਂ। ਤੇ ਹੁਣ ਰਹਿ ਗਈ ਸੁਕਾਉਣ ਦੀ ਗੱਲ, ਜਾਂ ਅਗਰ ਤੁਹਾਡੇ ਨਾਲ ਕੋਈ ਹੈਲਪ ਕਰਵਾਉਣ ਵਾਲਾ ਨਾ, ਫਿਰ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਸੁਕਾ ਸਕਦੇ ਹੋ। ਹਾਂਜੀ, ਇਸ ਤਰੀਕੇ ਨਾਲ ਨਾ ਸਾਰੀ ਸਰਫ ਤੁਹਾਡੀ ਨੀਚੇ ਨਿਕਲ ਜੂਗੀ ਹਨਾ। ਕਈ ਭੈਣਾਂ ਨੂੰ ਇਹ ਵੀ ਹੋਊਗਾ ਡਾਊਟ ਵੀ ਕਿਤੇ ਸਾਡੀ ਸਰਫ ਨਾ ਵਿੱਚ ਰਹਿ ਜੇ, ਬਿਲਕੁਲ ਨਹੀਂ ਰਹਿੰਦੀ ਹੈਗੀ। ਤੁਸੀਂ ਇਸ ਤਰੀਕੇ ਨਾਲ ਹਲਕਾ ਹਲਕਾ ਹੱਥ ਦੇ ਨਾਲ ਇਹਨੂੰ ਪ੍ਰੈਸ ਕਰ ਦਿਓ, ਕਿਉਂਕਿ ਲੱਤਾਂ ਨਾਲ ਨਾਲੋਂ ਟੱਬਾਂ ਦੇ ਵਿੱਚ ਹਨਾ ਉਹ ਬਹੁਤ ਜ਼ੋਰ ਚਾਹੀਦਾ। ਤਾਂ ਬਸ ਇਦਾਂ ਹਲਕਾ ਹਲਕਾ ਤੁਸੀਂ ਇਹਨੂੰ ਦੱਬੀ ਚਲੋ ਤੇ ਥੋੜਾ ਥੋੜਾ ਹਿਲਾਈ ਚੱਲਾਂਗੇ ਆਪਾਂ। ਸਾਰੀ ਸਰਫ ਨਾ ਤੁਹਾਡੀ ਨੀਚੇ ਨਿਕਲ ਜੂਗੀ। ਰੱਖਣਾ ਤੁਸੀਂ ਕਿਤੇ ਕੋਈ ਬਾਣ ਵਗੈਰਾ ਦਾ ਮੰਜਾ ਹੋਵੇ ਜਾਂ ਕੋਈ ਚੇਅਰ ਹੋਵੇ ਨਾ, ਤੁਸੀਂ ਉਹ ਤੇ ਰੱਖ ਲਓ। ਹਾਂਜੀ, ਹੁਣ ਇਸ ਤਰੀਕੇ ਨਾਲ ਆਪਾਂ ਮੰਜੇ ਤੇ ਇਹਨੂੰ ਘੱਟੋ ਘੱਟ 10 ਕੁ ਮਿੰਟ ਲਈ ਛੱਡ ਦਾਂਗੇ ਫਿਰ, ਕਿਉਂਕਿ ਇਹ ਆਪਣੇ ਆਪ ਹੀ ਇਹਦਾ ਜਿਹੜਾ ਪਾਣੀ ਹੈ ਉਹ ਨੀਚੇ ਨਿਕਲ ਜਾਊਗਾ। ਕੋਈ ਵੀ ਤੁਸੀਂ ਚੇਅਰ ਵਗੈਰਾ ਤੇ ਰੱਖ ਲਓ ਜਾਂ ਤੁਸੀਂ ਇਸ ਤਰੀਕੇ ਦੇ ਮੰਜੇ ਤੇ ਰੱਖ ਲਓ ਹਨਾ। ਅਦਰਵਾਈਜ਼ ਤੁਹਾਡੇ ਨਾਲ ਕੋਈ ਹੈਲਪ ਕਰਾਉਣ ਵਾਲਾ ਤਾਂ ਤੁਸੀਂ ਦੋਨਾਂ ਸਾਈਡਾਂ ਤੋਂ ਫੜ ਕੇ ਹਨਾ ਇਹਨੂੰ ਇਦਾਂ ਨਿਚੋੜ ਵੀ ਸਕਦੇ ਹੋ, ਕਿਉਂਕਿ ਇੱਕ ਸਾਈਡ ਤੋਂ ਦੂਸਰੇ ਬੰਦੇ ਨੂੰ ਫੜਾ ਦਿਓ, ਇੱਕ ਤੋਂ ਦੂਜੇ ਤੋਂ। ਤਾਂ ਇਸ ਤਰੀਕੇ ਨਾਲ ਤੁਸੀਂ ਇਹਨੂੰ ਹਲਕਾ ਜਿਹਾ ਨਿਚੋੜ ਕੇ ਫਿਰ ਵੀ ਸੁੱਕਣਾ ਪਾ ਸਕਦੇ ਹੋ, ਕਿਉਂਕਿ ਇਹ ਸੁਕਾਉਣ ਵਾਲੀ ਮਸ਼ੀਨ ਦੇ ਵਿੱਚ ਐਡਾ ਵੱਡਾ ਹੈਵੀ ਕੰਬਲ ਸੁੱਕੇਗਾ ਨਹੀਂ ਹੈਗਾ। ਤੇ ਦੂਸਰਾ, ਜਿਹੜੀਆਂ ਮੇਰੀਆਂ ਭੈਣਾਂ ਕੋਲੇ ਮਸ਼ੀਨ ਨਹੀਂ ਹੈਗੀ ਹਨਾ, ਕਈ ਭੈਣਾਂ ਦੇ ਮੈਸੇਜ ਵੀ ਆਏ ਮੈਨੂੰ ਉਦੋਂ ਵੀ ਭੈਣੇ ਜਿਨ੍ਹਾਂ ਕੋਲੇ ਆਟੋਮੈਟਿਕ ਮਸ਼ੀਨ ਹੈ ਜਾਂ ਜਿਨ੍ਹਾਂ ਕੋਲੇ ਹੈ ਨਹੀਂ ਉਹ ਕੀ ਕਰਨ। ਤਾਂ ਤੁਸੀਂ ਨਾ ਇਸ ਤਰੀਕੇ ਨਾਲ ਇਦਾਂ ਹੀ ਕੋਈ ਮੰਜਾ ਲੈ ਲਓ ਜਿਹੜਾ ਕਿ ਨੀਚੋਂ ਪਾਣੀ ਨਿਕਲ ਜੇ, ਜਿਹਦੇ ਬਾਣ ਵਾਲਾ ਮੰਜਾ ਹੋਵੇ, ਤਾਂ ਇਸ ਤਰੀਕੇ ਨਾਲ ਕੰਬਲ ਨੂੰ ਉਹਦੇ ਉੱਪਰ ਵਸਾ ਲਓ। ਵਸਾ ਕੇ ਤੁਸੀਂ ਆਪਣਾ ਨਾ ਈਜੀ ਸ਼ੈਂਪੂ ਦੋਨਾਂ ਨੂੰ ਲਿਕੁਇਡ ਕਰਕੇ ਤੇ ਕੰਬਲ ਨੂੰ ਪਹਿਲਾਂ ਥੋੜਾ ਜਿਹਾ ਗਿੱਲਾ ਕਰ ਲਓ, ਫਿਰ ਇਹਦੇ ਉੱਪਰ ਇਸ ਤਰੀਕੇ ਨਾਲ ਤੁਸੀਂ ਕਿਸੇ ਵੀ ਚੀਜ਼ ਦੇ ਨਾਲ ਸਾਫ਼ ਕਰ ਲਓ, ਮਤਲਬ ਕਿ ਆਪਾਂ ਮਸਲ ਦਿੰਦੇ ਹਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ। ਫਿਰ ਉਸ ਤੋਂ ਬਾਅਦ ਇਦਾਂ ਵਸਾਏ ਹੋਏ ਤੇ ਤੁਸੀਂ ਨਾ ਪ੍ਰੈਸ਼ਰ ਨਾਲ ਪਾਣੀ ਪਾਈ ਚਲੋ, ਹਲਕਾ ਹਲਕਾ ਖਿੱਚੀ ਚਲੋ, ਪ੍ਰੈਸ਼ਰ ਨਾਲ ਪਾਣੀ ਪਾਈ ਚਲੋ ਨਾ, ਤਾਂ ਤੁਹਾਡਾ ਜਿਹੜਾ ਕੰਬਲ ਹੈ ਨਾ ਤਾਂ ਉਹਦੇ ਵਿੱਚ ਸਰਫ ਰਹੇਗੀ ਨਾ ਸ਼ੈਂਪੂ ਰਹੂਗਾ ਤੇ ਉਹ ਬਹੁਤ ਹੀ ਸੋਹਣਾ ਤੁਹਾਡਾ ਇਹ ਹੋ ਜਾਣਗੇ।
ਤੇ ਹੁਣ ਇਹਨੂੰ ਦੇਖੋ, ਕਈ ਭੈਣਾਂ ਦੇ ਉਦੋਂ ਮੈਂ ਪਿਛਲੀ ਵਾਰੀ ਨਾ ਨਿਚੋੜਨਾ ਦੱਸਣਾ ਭੁੱਲ ਗਈ ਸੀ, ਤਾਂ ਮੈਨੂੰ ਕਹਿੰਦੇ ਭੈਣੇ ਹੁਣ ਇਹ ਨੁੱਚੜੂ ਕਿਵੇਂ? ਜਦੋਂ ਹੁਣ ਆਪਾਂ ਇਹਨੂੰ 10 ਮਿੰਟ ਇਦਾਂ ਹੀ ਰੱਖ ਦਾਂਗੇ, ਤਾਂ 10 ਮਿੰਟਾਂ ਮਗਰੋਂ ਦੇਖਿਓ ਇਹਨਾਂ ਦਾ ਪਾਣੀ ਬਿਲਕੁਲ ਨੀਚੇ ਨਿਕਲ ਜੂਗਾ ਤੇ ਆਪਾਂ ਇਹਨੂੰ ਚੱਕ ਕੇ ਸੁੱਕਣਾ ਪਾ ਦਾਂਗੇ। ਤਾਂ ਦੇਖਿਓ ਤੁਹਾਡਾ ਨਾ ਪੈਸਾ ਲੱਗੇ, ਥੋੜੀ ਜਿਹੀ ਮਿਹਨਤ ਹੈ। ਹੁਣ ਮਿਹਨਤ ਬਿਨਾਂ ਤਾਂ ਕਹਿੰਦੇ ਆਪਾਂ ਨਾ ਕੋਈ ਕੰਮ ਵੀ ਨਹੀਂ ਬਣਦਾ ਨਾ। ਜੇ ਆਪਾਂ ਕਹੀਏ ਵੀ ਬਿਲਕੁਲ ਹੀ ਇਦਾਂ ਹੀ ਵੀ ਜਾਦੂ ਨਾਲ ਹੀ ਹੋ ਜੂ, ਜਾਦੂ ਨਾਲ ਨਹੀਂ ਹੁੰਦਾ, ਥੋੜੀ ਜਿਹੀ ਮਿਹਨਤ ਤਾਂ ਆਪਾਂ ਨੂੰ ਕਰਨੀ ਪੈਂਦੀ ਹੈ। ਤੇ ਇਸ ਤਰੀਕੇ ਦੇ ਨਾਲ ਤੁਸੀਂ ਮਸ਼ੀਨ ਦੇ ਵਿੱਚ ਆਪਣੇ ਭਾਰੀ ਤੋਂ ਭਾਰੀ ਕੰਬਲ ਧੋ ਸਕਦੇ ਹੋ ਨਾ, ਜੈਕਟਾਂ ਵਗੈਰਾ ਜੋ ਵੀ ਮੈਂ ਪਹਿਲਾਂ ਦੱਸਿਆ ਵੀ ਪਿਓਰ ਦੇ ਕੋਟ ਪੈਂਟ, ਜੈਕਟਾਂ ਜੋ ਵੀ ਹੁੰਦੇ ਨੇ ਆਪਣੇ ਘਰ ਦੇ ਵਿੱਚ ਕਿਵੇਂ ਧੋਣੇ ਆ ਨਾ। ਤੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਇਹਨੂੰ ਸੁੱਕਣਾ ਪਾ ਕੇ 2 ਕੁ ਮਿੰਟਾਂ ਨੂੰ। ਹਾਂਜੀ, ਇੱਕ ਤਾਂ ਮੈਂ ਤੁਹਾਨੂੰ ਦੱਸਤਾ ਨਾ ਵੀ ਆਪਾਂ ਮੰਜੇ ਤੇ ਇਹਨੂੰ ਕੱਢ ਕੇ ਕੰਬਲ ਨੂੰ ਉਸ ਤਰੀਕੇ ਦੇ ਨਾਲ ਆਪਾਂ ਪਾਣੀ ਨਾਲ ਇਹਨੂੰ ਧੋ ਸਕਦੇ ਹਾਂ। ਤੇ ਉਸ ਤੋਂ ਆਸਾਨ ਤਰੀਕਾ ਇਹ ਹੈ ਵੀ ਤੁਸੀਂ ਇਹਨੂੰ ਸਾਰੇ ਨੂੰ ਨਾ ਮਸ਼ੀਨ ਦੇ ਵਿੱਚ ਸਿੱਟ ਲਓ ਤੇ ਪਹਿਲਾਂ ਇਹਦਾ ਜਿਹੜਾ ਗੰਦਾ ਪਾਣੀ ਸੀ ਆਪਣੇ ਉਹ ਕੱਢਤਾ। ਹੁਣ ਆਪਾਂ ਇਹਦੇ ਵਿੱਚ ਵਧੀਆ ਪਾਣੀ ਪਾ ਕੇ ਹਲਕਾ ਜਿਹਾ ਚਲਾ ਦਾਂਗੇ, ਬਸ ਹਲਕਾ, ਕਿਉਂਕਿ ਜ਼ਿਆਦਾ ਨਹੀਂ, ਜੇ ਆਪਾਂ ਜ਼ਿਆਦਾ ਚਲਾਵਾਂਗੇ ਤਾਂ ਮੋਟਰ ਮੱਚ ਸਕਦੀ ਹੈ ਆਪਣੀ। ਬਸ ਹਲਕਾ ਜਿਹਾ ਚਲਾ ਕੇ ਇਹਨੂੰ ਇੱਕ ਅੱਧਾ ਗੇੜਾ ਦਵਾ ਕੇ ਤੇ ਆਪਾਂ ਇਹਦਾ ਪਾਣੀ ਇਸੇ ਤਰੀਕੇ ਦੇ ਨਾਲ ਇਹਦੇ ਵਿੱਚ ਹੀ ਕੱਢ ਦਾਂਗੇ। ਫਿਰ ਇਹਨੂੰ ਇਹਦੇ ਵਿੱਚ ਹੀ ਪਿਆ ਰਹਿਣ ਦਿਓ ਹਨਾ, ਵਧੀਆ ਐ ਪ੍ਰੈਸ਼ਰ ਜੇ ਨਾਲ ਤੁਸੀਂ ਨਾ ਇਹਨੂੰ ਪਾਣੀ ਨੂੰ ਕੱਢ ਦਿਓ, ਤਾਂ ਜਿਹੜੀ ਵੀ ਈਜੀ ਸ਼ੈਂਪੂ ਨਾਲ ਆਪਾਂ ਨੇ ਧੋਤਾ ਉਹ ਵਿੱਚੋਂ ਨਿਕਲ ਜੇ। ਫਿਰ 10-15 ਮਿੰਟਾਂ ਮਗਰੋਂ ਆਪਾਂ ਇਹਨੂੰ ਜਦੋਂ ਪਾਣੀ ਨਿਚੜ ਜੂਗਾ, ਕੱਢ ਕੇ ਸੁੱਕਣਾ ਪਾ ਦਾਂਗੇ। ਤੇ ਇਸ ਤਰੀਕੇ ਦੇ ਨਾਲ ਤੁਸੀਂ ਭਾਰੀ ਤੋਂ ਭਾਰੀ ਕੰਬਲਾਂ ਨੂੰ ਧੋ ਸਕਦੇ ਹੋ। ਫਿਰ ਆਪਾਂ ਤੁਹਾਨੂੰ ਬਾਹਰ ਪਾ ਕੇ ਦਿਖਾਉਣੇ ਆ ਕਿ ਇਕੱਲਾ ਬੰਦਾ ਹਨਾ ਕਿਵੇਂ ਇਹਨਾਂ ਨੂੰ ਧੋ ਸਕਦਾ। ਤਾਂ ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ ਤੇ ਅੱਗੇ ਅੱਗੇ ਸ਼ੇਅਰ ਵੀ ਕਰਿਓ। ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।